ਥੋੜੀ ਰਾਹਤ ਮਿਲੀ। ਆਪਾਂ ਥੋੜਾ ਗਿਲਾ ਵੀ ਕਰਦੇ ਰਹਿੰਦੇ ਆ ਵੀ ਪੰਜਾਬ ਸਰਕਾਰ ਜਿਹੜੀ ਹੈ ਉਹ ਕਿਉਂ ਅੱਖਾਂ ਮੀਟੀ ਬੈਠੀ ਆ, ਪੰਜਾਬ ਦੀ ਅਫਸਰਸ਼ਾਹੀ ਜਿਹੜੀ ਹੈ ਉਹ ਡੈਪੂਟੇਸ਼ਨ ਕੋਟੇ ਨਾਲ ਜਿਹੜੀ ਗੜਬੜ ਹੁੰਦੀ ਡਿਊਟੀ 'ਚ ਉਹਦੇ ਤੇ ਚੁੱਪ ਕਿਉਂ ਹੈ?
ਇੱਕ latest Punjab and Haryana High Court ਨੇ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਡਿਸੀਜਨ ਦਿੱਤਾ, ਜਿਹਦੇ ਵਿੱਚ ਤਿੰਨ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਦਾ ਹਵਾਲਾ ਦਿੱਤਾ ਚੰਡੀਗੜ੍ਹ ਦੇ ਰਿਗਾਰਡਿੰਗ। ਮਾਨਯੋਗ ਹਾਈ ਕੋਰਟ ਕਹਿੰਦੀ ਹੈ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਔਰ ਚੰਡੀਗੜ੍ਹ ਪੰਜਾਬ ਦਾ ਪਾਰਟ ਹੈ ਔਰ ਚੰਡੀਗੜ੍ਹ ਦਾ ਹਰ ਡਿਪਾਰਟਮੈਂਟ ਚੰਡੀਗੜ੍ਹ ਦਾ ਹਰ ਡਿਪਾਰਟਮੈਂਟ ਪੰਜਾਬ ਦਾ ਡਿਪਾਰਟਮੈਂਟ ਦਾ ਪਾਰਟ ਹੈ। ਜਿਹੜੇ ਵੀ EMPLOYEE Chandigarh ਦੇ ਵਿੱਚ ਇੱਥੇ ਕੰਮ ਕਰਦੇ ਹੈ, ਉਹਨਾਂ ਦਾ ਜੋ ਐਕਸਪੀਰੀਅੰਸ ਹੈ ਉਹ ਪੰਜਾਬ ਦੇ ਵਿੱਚ ਮਾਨਿਆ ਹੋਏਗਾ, ਕਿਉਂਕਿ ਇਹ ਪੰਜਾਬ ਦੀ ਕੈਪੀਟਲ ਹੈ। ਜਦੋਂ ਚੰਡੀਗੜ੍ਹ ਸਾਡੀ ਰਾਜਧਾਨੀ ਹੈ ਤਾਂ ਚੰਡੀਗੜ੍ਹ ਦੇ ਕਰਮਚਾਰੀ ਵੀ ਸਾਡੇ ਨੇ, ਚਾਹੇ ਉਹ ਯੂਟੀ ਕੈਡਰ ਦੇ ਨੇ।
ਉਹ ਤਾਂ ਸਿੱਧਾ ਇਹ ਕਹਿਣ ਵਾਲੀ ਗੱਲ ਹੋ ਗਈ ਵੀ ਚੰਡੀਗੜ੍ਹ ਤੇ ਸਾਡਾ ਹੀ ਨਹੀਂਗਾ।
ਅਗਮਟ ਕੈਡਰ ਦੇ ਬਾਰਾਂ ਆਈਏਐਸ ਕੰਮ ਕਰ ਰਹੇ ਨੇ ਸਰ, ਗਿਆਰਾਂ ਐਲੋਕੇਟਿਡ ਸੀਟਾਂ ਨੇ, ਬਾਰਾਂ ਅਗਮਟ ਕੈਡਰ ਦੇ। ਇੱਕ centre C S S, Central Services Staffing Scheme, ਉਹਨੂੰ ਸੈਕਟਰੀ ਲਗਾਇਆ ਹੋਇਆ ਹੈ, ਕੋਈ ਪ੍ਰੋਵੀਜ਼ਨ ਨਹੀਂ ਹੈ।
ਪਰ ਇੱਕ ਜਿਹੜਾ ਤਾਜ਼ਾ ਫੈਸਲਾ ਕੀਤਾ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਜਿਹੜਾ ਡਾਇਰੈਕਟਰ ਹੈਲਥ ਹੈ ਉਹ ਪੱਕੀ ਪੋਸਟ ਸੀ ਵੀ ਡੈਪੂਟੇਸ਼ਨ ਤੇ ਪੰਜਾਬ ਤੋਂ ਆਊਗਾ, ਮੈਡੀਕਲ ਸੁਪਰਡੈਂਟ ਜਿਹੜਾ ਉਹ ਹਰਿਆਣੇ ਤੋਂ ਆਊਗਾ, ਤੇ ਇਹਨਾਂ ਨੇ ਕਹਿਤਾ ਵੀ ਹੁਣ ਕਿਤੇ ਵੀ ਆ ਸਕਦਾ।
ਸੱਠ ਪਰਸੈਂਟ ਪੰਜਾਬ ਹਰਿਆਣੇ ਦਾ ਕੋਟਾ ਸੀ ਰਿਕਰੂਟਮੈਂਟ ਰੂਲ ਦੇ ਅੰਦਰ। ਉਹਨਾਂ ਨੇ ਜਿਹੜਾ ਡਰਾਫਟ ਜਾਰੀ ਕੀਤਾ ਹੈ ਹੁਣ ਤੇਈ ਜੂਨ ਨੂੰ, ਉਹਦੇ ਵਿੱਚ ਇੱਕ ਪਰਸੈਂਟ ਵੀ ਕੋਟਾ ਨਹੀਂ ਰੱਖਿਆ ਜੀ।
ਪੰਜਾਬ ਸਰਕਾਰ ਨੇ ਚੰਡੀਗੜ੍ਹ ਪ੍ਰਸ਼ਾਸਨ ਵਿੱਚ ਸੂਬੇ ਦੇ ਡੈਪੂਟੇਸ਼ਨ ਕੋਟੇ ਦੇ ਮਾਮਲੇ 'ਚ ਬੜਾ ਸਖਤ ਸਟੈਂਡ ਲਿਆ ਔਰ ਸਿੱਧੇ ਰੂਪ ਵਿੱਚ ਕੇਂਦਰੀ ਗ੍ਰਹਿ ਵਿਭਾਗ ਕੋਲ ਪਹੁੰਚ ਕਰਕੇ ਬੜਾ ਸਪਸ਼ਟ ਕਿਹਾ ਵੀ ਰੀਆਰਗੇਨਾਈਜੇਸ਼ਨ ਐਕਟ ਤਹਿਤ ਜੋ ਨਿਰਧਾਰਤ ਡੈਪੂਟੇਸ਼ਨ ਕੋਟਾ ਸੀ ਉਹਦੇ ਤੋਂ ਇੱਧਰ ਉੱਧਰ ਜਾ ਕੇ ਚੰਡੀਗੜ੍ਹ ਪ੍ਰਸ਼ਾਸਨ ਗੜਬੜ ਕਰ ਰਿਹਾ ਔਰ ਉਹਦੇ ਵਿੱਚ ਸੋਧ ਕੀਤੀ ਜਾਵੇ। ਇਹ ਜਿਹੜਾ ਪੱਤਰ ਲਿਖਿਆ ਉਹਦੇ ਵਿੱਚ ਤਿੰਨ ਪੁਆਇੰਟ ਬੜੇ ਅਹਿਮ ਲਿਖੇ ਨੇ। ਇੱਕ ਤੇ ਯੂਟੀ ਪ੍ਰਸ਼ਾਸਨ ਵਿੱਚ ਸੱਠ ਚਾਲੀ ਦਾ ਜਿਹੜਾ ਕੋਟਾ ਹੈ ਪੰਜਾਬ ਹਰਿਆਣੇ ਦਾ, ਉਹਨੂੰ ਮੇਨਟੇਨ ਕੀਤਾ ਜਾਵੇ। ਦੂਸਰਾ ਇਹ ਗੱਲ ਕਹੀ ਹੈ ਵੀ ਜਿਹੜੇ ਰੂਲ ਸੋਧੇ ਗਏ ਨੇ, ਨਿਯਮ ਆਪਣੇ ਢੰਗ ਨਾਲ ਮਨਮਾਨੇ ਢੰਗ ਨਾਲ ਪ੍ਰਸ਼ਾਸਨ ਨੇ ਬਣਾਏ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇ। ਔਰ ਤੀਸਰੀ ਗੱਲ ਇਹ ਕਹੀ ਹੈ ਵੀ ਜਿਹੜੀ ਇਹਦੇ ਸਬੰਧ ਵਿੱਚ ਨਿਯਮਾਂ ਨੂੰ ਸੋਧਣ ਲਈ ਕਮੇਟੀ ਬਣਾਈ ਹੈ ਉਹਦੇ ਵਿੱਚ ਪੰਜਾਬ ਦਾ ਨੁਮਾਇੰਦਾ ਲਿਆ ਜਾਵੇ ਤੇ ਅਜਿਹੀਆਂ ਕਮੇਟੀਆਂ ਵਿੱਚ ਪੰਜਾਬ ਦੇ ਨੁਮਾਇੰਦੇ ਨੂੰ ਸ਼ਾਮਲ ਵੀ ਕੀਤਾ ਜਾਵੇ। ਇਹ ਸਾਰੀਆਂ ਗੱਲਾਂ ਕਹਿ ਕੇ ਇਹ ਗੱਲ ਕਹੀ ਹੈ ਵੀ ਚੰਡੀਗੜ੍ਹ ਪ੍ਰਸ਼ਾਸਨ ਵਿੱਚ ਡੈਪੂਟੇਸ਼ਨ ਕੋਟੇ ਨੂੰ ਸੱਟ ਨਹੀਂ ਲੱਗਣ ਦਿੱਤੀ ਜਾਊਗੀ। ਇਹਦੇ ਤੇ ਅੱਜ ਚਰਚਾ ਕਰਾਂਗੇ, ਬੜਾ ਗੰਭੀਰ ਮੁੱਦਾ ਪੰਜਾਬ ਦਾ, ਔਰ ਇਸ ਸੰਬੰਧ ਵਿੱਚ ਸਾਡੇ ਨਾਲ ਅੱਜ ਮੌਜੂਦ ਨੇ ਰਣਬੀਰ ਕੁਮਾਰ ਜੀ, ਜਿਹੜੇ ਚੰਡੀਗੜ੍ਹ ਵਿੱਚ ਪੰਜਾਬ ਤੇ ਹਰਿਆਣੇ ਦੇ ਡੈਪੂਟੇਸ਼ਨ ਤੇ ਗਏ ਮੁਲਾਜ਼ਮਾਂ ਦੇ ਮਾਮਲੇ ਨੂੰ ਬੜੇ ਵੱਡੇ ਪੱਧਰ ਤੇ ਉਠਾਉਂਦੇ ਨੇ। ਰਣਬੀਰ ਜੀ, ਜੀ ਆਇਆਂ ਨੂੰ।
ਧੰਨਵਾਦ ਤਰਲੋਚਨ ਜੀ।
ਥੋੜ੍ਹੀ ਰਾਹਤ ਮਿਲੀ, ਆਪਾਂ ਥੋੜ੍ਹਾ ਗਿਲਾ ਵੀ ਕਰਦੇ ਰਹਿੰਦੇ ਹਾਂ ਵੀ ਪੰਜਾਬ ਸਰਕਾਰ ਜਿਹੜੀ ਹੈ ਉਹ ਕਿਉਂ ਅੱਖਾਂ ਮੀਟੀ ਬੈਠੀ ਹੈ, ਪੰਜਾਬ ਦੀ ਅਫਸਰਸ਼ਾਹੀ ਜਿਹੜੀ ਹੈ ਉਹ ਡੈਪੂਟੇਸ਼ਨ ਕੋਟੇ ਨਾਲ ਜਿਹੜੀ ਗੜਬੜ ਹੁੰਦੀ ਡਿਊਟੀ 'ਚ ਉਹਦੇ ਤੇ ਚੁੱਪ ਕਿਉਂ ਹੈ। ਪਰ ਇਹ ਜਿਹੜੇ ਦੋ ਲੈਟਰ ਲਿਖੇ ਨੇ ਪੰਜਾਬ ਸਰਕਾਰ ਨੇ, ਮੁੱਖ ਸਕੱਤਰ ਦੇ ਡਿਪਾਰਟਮੈਂਟ 'ਚੋਂ ਗਏ ਨੇ, ਉਹ ਸਿੱਧੇ ਰੂਪ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਗਏ ਹੋਣਗੇ, ਇੱਕ ਪੰਦਰਾਂ ਅਪ੍ਰੈਲ ਨੂੰ ਤੇ ਇੱਕ ਸਤਾਈ ਜੂਨ ਨੂੰ। ਕਿੰਨੀ ਕੁ ਤਸੱਲੀ ਹੈ?
ਤੁਸੀਂ ਤਰਲੋਚਨ ਜੀ, ਪਹਿਲਾਂ ਤਾਂ ਤੁਹਾਡਾ ਫੇਰ ਸਾਰੇ ਤੁਹਾਡੇ Dinbhar ਚੈਨਲ ਦਾ ਤੇ ਸਾਰੇ ਆਪਣੇ ਪੰਜਾਬੀ ਦਰਸ਼ਕਾਂ ਦਾ, ਜਿਹੜੇ ਤੁਹਾਡੇ ਚੈਨਲ ਨੂੰ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਜਿਹੜੇ ਦੇਖ ਰਹੇ ਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਹਮੇਸ਼ਾ ਜਿਹੜਾ ਪੰਜਾਬ, ਪੰਜਾਬੀਅਤ ਤੇ ਪੰਜਾਬੀ ਦਾ ਮੁੱਦਾ ਜਿਹੜਾ ਤੁਸੀਂ ਚੱਕਦੇ ਰਹੇ ਹੋ, ਇੱਕ ਕੋਈ ਸਾਡੀ ਨਾ ਕਿ ਆਪਾਂ ਕਹਿੰਦੇ ਸਾਡੀ ਪੱਗ ਦਾ ਮੈਟਰ ਹੈ, ਇੱਕ ਇਕੱਲਾ ਸਾਡਾ ਕੋਈ ਡੈਪੂਟੇਸ਼ਨ ਕੋਟਾ ਕਿ ਪੋਸਟਾਂ ਦਾ ਮੈਟਰ ਨਹੀਂ ਹੈ ਇਕੱਲਾ, ਇਹ ਸਟੇਟ ਦੇ ਜੁੜਨ ਵਾਲੇ ਸਾਡੀ ਇੱਜ਼ਤ ਤੇ ਸਾਡਾ ਜਿਹੜੀ ਹੈ ਨਾ ਪੱਗ ਹੈ।
ਸਟੇਟ ਨਾਲ ਜੁੜੀ ਗੱਲ ਹੈ।
ਚੰਡੀਗੜ੍ਹ ਜਿਹੜੀ ਸਾਡੀ ਪੰਜਾਬ ਸਟੇਟ ਦੀ ਇੱਕ ਕਿਸਮ ਦੀ ਦਸਤਾਰ ਹੈ ਔਰ ਦਸਤਾਰ ਦੇ ਹੱਥ ਅਸੀਂ ਪੰਜਾਬੀ ਕਦੇ ਕਿਸੇ ਨੂੰ ਲਾਣ ਨਹੀਂ ਦਿੰਦੇ, ਔਰ ਸਾਡੀ ਰਾਜਧਾਨੀ ਹੈ।
ਬਿਲਕੁਲ ਠੀਕ, ਸਾਡੀ ਰਾਜਧਾਨੀ ਹੈ।
ਦੂਜੀ ਸਭ ਤੋਂ ਵੱਡੀ ਇੱਕ ਗੱਲ ਤੁਹਾਨੂੰ ਮੈਂ ਅੱਜ ਇਹ ਆਪਾਂ ਡਿਸਕਸ਼ਨ ਥੋੜੀ ਬਾਅਦ ਚ ਕਰਦੇ ਹਾਂ।
ਹੂੰ
ਇੱਕ ਲੇਟੈਸਟ ਪੰਜਾਬ and Haryana high court ਨੇ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਡਿਸੀਜਨ ਦਿੱਤਾ, ਜਿਹਦੇ ਵਿੱਚ ਤਿੰਨ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਦਾ ਹਵਾਲਾ ਦਿੱਤਾ ਚੰਡੀਗੜ੍ਹ ਦੇ ਰਿਗਾਰਡਿੰਗ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਮਾਨਯੋਗ ਹਾਈ ਕੋਰਟ ਕਹਿੰਦੀ ਹੈ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਔਰ ਚੰਡੀਗੜ੍ਹ ਪੰਜਾਬ ਦਾ ਪਾਰਟ ਹੈ ਔਰ ਚੰਡੀਗੜ੍ਹ ਦਾ ਹਰ ਡਿਪਾਰਟਮੈਂਟ ਚੰਡੀਗੜ੍ਹ ਦਾ ਹਰ ਡਿਪਾਰਟਮੈਂਟ ਪੰਜਾਬ ਦਾ ਡਿਪਾਰਟਮੈਂਟ ਦਾ ਪਾਰਟ ਹੈ ਔਰ ਜਿਹੜੇ ਵੀ EMPLOYEE Chandigarh ਦੇ ਵਿੱਚ ਇੱਥੇ ਕੰਮ ਕਰਦੇ ਹੈ ਉਹਨਾਂ ਦਾ ਜੋ ਐਕਸਪੀਰੀਅੰਸ ਹੈ ਉਹ ਪੰਜਾਬ ਦੇ ਵਿੱਚ ਮੰਨਿਆ ਹੋਏਗਾ, ਕਿਉਂਕਿ ਇਹ ਪੰਜਾਬ ਦੀ ਕੈਪੀਟਲ ਹੈ। ਇਹ ਬਹੁਤ ਵੱਡਾ ਡਿਸੀਜਨ ਹੈ ਜਿਹੜਾ ਉਹਨੂੰ ਹਾਈਲਾਈਟ ਇਹ ਨਹੀਂ ਕਰ ਪਾਏ।
ਮੇਰਾ ਖਿਆਲ ਉਹ ਇਸ ਮਾਮਲੇ 'ਚ ਆਇਆ ਸੀ ਜਸਮੇਲ ਸਿੰਘ ਸੀ, ਜਿਹੜਾ ਹਾਂ ਚੰਡੀਗੜ੍ਹ 'ਚ ਜੌਬ ਕਰਦਾ,
ਜਸ ਹਾਂਜੀ, ਤੁਸੀਂ ਗੱਲ ਬਿਲਕੁਲ ਨੈਸ਼ਨਲ ਹੈਲਥ ਮਿਸ਼ਨ ਦੀ ਜਿਹੜੀ ਹੈ, ਚੰਡੀਗੜ੍ਹ ਦੇ ਵਿੱਚ ਜੋਬ ਕਰਦੇ ਸੀ ਜੀ, ਪੰਜਾਬ ਦੇ ਵਿੱਚ ਐਕਸਪੀਰੀਅੰਸ ਅਪਲਾਈ ਕੀਤਾ, ਐਕਸਪੀਰੀਅੰਸ ਦੇ ਨੰਬਰ ਉਹਦੇ ਰਿਜੈਕਟ ਕਰਤੀ ਪੰਜਾਬ ਗਵਰਨਮੈਂਟ ਨੇ ਵੀ ਤੁਸੀਂ ਚੰਡੀਗੜ੍ਹ ਦਾ ਐਨਐਚਐਮ ਹੈ।
ਪੰਜਾਬ 'ਚ ਉਹਨੇ ਅਪਲਾਈ।
ਉਹ ਹਾਈ ਕੋਰਟ ਦੇ ਵਿੱਚ ਦੇਖੋ, ਸਾਡੀ ਪੰਜਾਬ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ ਸੀ।
ਹੂੰ ਹੂੰ
ਜਦੋਂ ਚੰਡੀਗੜ੍ਹ ਸਾਡੀ ਰਾਜਧਾਨੀ ਹੈ ਤਾਂ ਚੰਡੀਗੜ੍ਹ ਦੇ ਕਰਮਚਾਰੀ ਵੀ ਸਾਡੇ ਨੇ, ਚਾਹੇ ਉਹ ਯੂਟੀ ਕੈਡਰ ਦੇ ਨੇ।
ਉਹ ਤਾਂ ਸਿੱਧਾ ਇਹ ਕਹਿਣ ਵਾਲੀ ਗੱਲ ਹੋ ਗਈ ਵੀ ਚੰਡੀਗੜ੍ਹ ਤੇ ਸਾਡਾ ਹੀ ਨਹੀਂਗਾ।
ਔਰ ਉਹ ਮਾਨਯੋਗ ਔਰ ਉਹ ਸਿੱਧਾ ਮਾਨਯੋਗ ਹਾਈ ਕੋਰਟ ਨੇ ਬਿਲਕੁਲ ਕਲੀਅਰ ਕੱਟ ਵੀ ਚੰਡੀਗੜ੍ਹ ਦਾ ਹਰ ਡਿਪਾਰਟਮੈਂਟ ਪੰਜਾਬ ਦਾ ਪਾਰਟ ਹੈ ਔਰ ਉਹਦੇ ਵਿੱਚ ਉਹਨਾਂ ਨੇ ਵਿਦ ਇਨ ਟਾਈਮ ਫਰੇਮ ਦੇ ਵਿੱਚ ਉਹਨਾਂ ਨੂੰ ਆਰਡਰ ਕੀਤਾ ਤੇ ਉਹਨੂੰ ਐਕਸਪੀਰੀਅੰਸ ਦੇ ਨੰਬਰ ਦਿੱਤੇ ਗਏ ਜੀ।
ਜੀ ਜੀ ਜੀ
ਔਰ ਉਹ ਜੋਬ ਜਿਹੜਾ ਉਹ ਪੰਜਾਬ ਦੇ ਅੰਦਰ ਉਹਨੂੰ ਪ੍ਰੈਫਰੈਂਸ ਮਿਲੀ। ਕਿਉਂ? ਕਿਉਂਕਿ ਲੀਗਲੀ ਬਿਲਕੁਲ ਕਨਸਟੀਟਿਊਸ਼ਨ ਦੇ ਵਿੱਚ ਕਿਹੜਾ ਆਰਟੀਕਲ ਹੈ ਜੀ ਜਿਹਦੇ ਵਿੱਚ ਕੋਈ ਵੀ ਕਰਮਚਾਰੀ ਉਹਦੀ ਰਾਜਧਾਨੀ ਵਿੱਚ ਕੰਮ ਕਰ ਰਿਹਾ ਹੈ ਤਾਂ ਉਹਨੂੰ ਸਟੇਟ ਦੇ ਵਿੱਚ ਬੈਨੀਫਿਟ ਨਹੀਂ ਮਿਲੇਗਾ, ਔਰ ਦੂਜਾ ਉਹਦਾ ਸਟੇਟ ਦਾ ਕਰਮਚਾਰੀ ਆਪਦੀ ਕੈਪੀਟਲ ਦੇ ਵਿੱਚ ਕੰਮ ਨਹੀਂ ਕਰ ਸਕਦਾ। ਤੁਸੀਂ ਕਹੋ ਜੀ ਟੈਨਿਓਰ ਲਾ, ਤੁਸੀਂ ਕੌਣ ਹੁੰਦੇ ਟੈਨਿਓਰ ਲਾਉਣ ਵਾਲੇ? ਮੈਨੂੰ ਇਹ ਕਰ ਬਹੁਤ ਸਾਰੇ ਮੈਂ ਆਫੀਸਰਸ ਨੂੰ ਮਿਲਿਆ, ਉਹ ਟੈਨਿਓਰ ਦੀ ਬੜੀ ਗੱਲ ਕਰਦੇ ਆ। ਮੈਂ ਕਿਹਾ ਸਰ, ਟੈਨਿਓਰ ਦੇ ਨੋਰਮਲ, ਮੈਂ ਕਿਹਾ ਸਾਡੀ ਕੈਪੀਟਲ, ਮੈਨੂੰ ਇੱਕ ਦੱਸ ਦਿਓ ਵੀ ਕਨਸਟੀਟਿਊਸ਼ਨ 'ਚ ਕਿੱਥੇ ਲੱਗੇ ਲਿਖਿਆ ਹੈ ਵੀ ਉਹ ਸਟੇਟ ਦਾ ਕਰਮਚਾਰੀ, ਕੋਈ ਵੀ ਅਫਸਰ ਆਪ ਦੀ ਕੈਪੀਟਲ ਦੇ ਵਿੱਚ ਕੰਮ ਨਹੀਂ ਕਰ ਸਕਦਾ ਜੀ? ਮੈਂ ਕਿਹਾ ਇਹ ਟੈਂਪਰੇਰੀ ਯੂਟੀ ਬਣਾਇਆ ਗਿਆ ਸੀ ਔਰ ਇਹਦੇ ਮਾਲਕ ਜਿਹੜੇ ਹੈ ਤੁਸੀਂ ਲੋਕ ਨਾ ਬਣੋ ਨਾ। ਇਹ ਪੰਜਾਬੀਆਂ ਦੇ ਅਠਾਈ ਪਿੰਡ ਉਜਾੜ ਕੇ ਜਿਹੜੇ ਅੱਜ ਵੀ ਲੋਕੀ ਰੋ ਰਹੇ ਨੇ। ਤੁਹਾਡੇ ਚੈਨਲ ਤੇ ਬਹੁਤ ਸਾਰੇ ਲੋਕਾਂ ਨੇ ਇੰਟਰਵਿਊ ਦਿੱਤੀਆਂ, ਮੈਂ ਇੰਟਰਵਿਊ ਦੇਖੀਆਂ, ਬੜੇ ਬਾਕੀ ਚੈਨਲਾਂ 'ਚ ਵੀ ਦਿੱਤੀਆਂ।
ਜੀ ਜੀ
ਜਿਹੜੇ ਇੰਟਰਵਿਊ ਦਿੰਦੇ ਰੋ ਪੈਂਦੇ, ਕਹਿੰਦੇ ਧੱਕੇ ਨਾਲ ਸਾਡਾ ਪਿੰਡ ਸਾਡੇ ਉਜਾੜ ਕੇ, ਸਾਡੀ ਜ਼ਮੀਨਾਂ, ਸਾਡੇ ਸਾਰੇ ਪੰਜਾਬੀ ਸੀ। ਔਰ ਦੂਜਾ ਸਭ ਤੋਂ ਵੱਡਾ, ਉਹ ਕਹਿੰਦੇ ਵੀ ਸੱਠ ਚਾਲੀ ਕਿੱਥੇ ਲਿਖਿਆ? ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਕਲੀਅਰ ਕੱਟ ਲਿਖਿਆ ਪਾਪੂਲੇਸ਼ਨ ਰੇਸ਼ੋ ਸੱਠ ਚਾਲੀ ਦੀ, ਸੱਠ ਪੰਜਾਬੀਆਂ ਦੀ ਔਰ ਚਾਲੀ ਹਰਿਆਣਵੀ ਦੀ। ਔਰ ਉਹਨਾਂ ਨੇ ਐਸੈਟਸ ਐਂਡ ਲਾਇਬਿਲਿਟੀ ਨੂੰ ਉਹਦੇ ਅਕੋਰਡਿੰਗ ਜਿਹੜਾ ਸੱਠ ਚਾਲੀ ਦੀ ਰੇਸ਼ੋ ਜਿਹੜਾ according to the population ratio which is mentioned in the Punjab Reorganisation Act. ਔਰ ਸਭ ਤੋਂ ਵੱਡੀ ਜਿਹੜੀ ਆ ਨੌਬਤ ਕਿਉਂ ਆਈ ਜੀ, ਇਹ ਮੁੱਦਾ ਜਦੋਂ ਨਾਰਦਰਨ ਜ਼ੋਨਲ ਕਾਉਂਸਲ ਦੀ ਸਟੈਂਡਿੰਗ ਕਮੇਟੀ ਦੀ ਮੀਟਿੰਗ ਹੋਈ। ਸਟੈਂਡਿੰਗ ਕਮੇਟੀ ਦੀ ਮੈਂ ਤੁਹਾਡੇ ਦਰਸ਼ਕਾਂ ਨੂੰ ਦੱਸਣ ਜਾਣ ਲੱਗਿਆ ਵੀ ਸਟੈਂਡਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ ਪਹਿਲਾਂ ਇਸ਼ੂ ਡਿਸਾਈਡ ਕਰਨ ਵਾਸਤੇ ਵੀ ਅਗਲੀ ਜਿਹਦੇ ਮਾਨਯੋਗ ਹੋਮ ਮਿਨਿਸਟਰ ਸਾਹਿਬ ਉਹਦੀ ਮੀਟਿੰਗ ਲੈਂਦੇ ਤੇ ਸਾਰੇ ਚੀਫ ਮਿਨਿਸਟਰ ਉਹਦੇ ਵਿੱਚ ਆਂਦੇ ਤੇ ਉਹਦੇ 'ਚ ਮੁੱਦੇ ਵੀ ਆਪਾਂ ਕਿਹੜੇ ਕਿਹੜੇ ਮੁੱਦੇ ਰੱਖਣੇ ਆ। ਉਹਦੇ ਮੁੱਦੇ ਰੱਖਣ ਵਾਸਤੇ ਇੱਕ ਕਮੇਟੀ ਜਿਹੜੀ ਹੈ, ਸਟੈਂਡਿੰਗ ਕਮੇਟੀ ਦੀ ਮੀਟਿੰਗ ਹੋਈ ਸੀ ਪਿਛਲੇ ਸਾਲ ਅਕਤੂਬਰ ਨਵੰਬਰ ਦੇ ਵਿੱਚ ਦੀ ਗੱਲ ਹੈ ਜੀ। ਉਹਦੇ ਵਿੱਚ ਹਰਿਆਣਾ ਦੇ ਚੀਫ ਸੈਕਟਰੀ ਨੂੰ ਉਹਦੀ ਪ੍ਰਧਾਨਗੀ ਕਰਨ ਦੀ ਕੀ ਨਾਮ ਹੈ ਉਹ ਡਿਊਟੀ ਲੱਗੀ ਸੀ ਜੀ। ਔਰ ਚੰਡੀਗੜ੍ਹ ਦੇ ਵਿੱਚ ਹੋਟਲ ਲਲਿਤ ਦੇ ਵਿੱਚ ਉਹ ਜਿਹੜੀ ਹੈ ਮੀਟਿੰਗ ਹੋਈ ਸੀ। ਔਰ ਉਹ ਹਰਿਆਣੇ ਵੱਲੋਂ ਇਸ਼ੂ ਸਟਾਰਟਿੰਗ ਦੇ ਵਿੱਚ ਉਹ ਸਾਡੀ ਐਸੋਸੀਏਸ਼ਨ, ਮੈਂ ਹਰਿਆਣਾ ਦੇ ਸੀਐਮ ਸਾਹਿਬ ਨੂੰ ਲਿਖ ਕੇ ਉਹ ਇਸ਼ੂ ਉਠਾਇਆ ਸੀ। ਬਟ ਉਹ ਜਿਹੜੇ ਪ੍ਰਧਾਨਗੀ ਕਰ ਰਹੇ ਸੀ ਉਸ ਟਾਈਮ ਜਿਹੜੇ ਚੀਫ ਸੈਕਟਰੀ ਹਰਿਆਣਾ ਦੇ, ਜੋ ਜੁਆਇੰਟ ਸੈਕਟਰੀ ਹੋਮ ਨੇ ਕਿਹਾ ਜੀ ਅਸੀਂ ਉਨੱਤੀ ਤਿੰਨ ਦੋ ਹਜ਼ਾਰ ਬਾਈ ਦੀ ਜਿਹੜੀ ਹੈ ਸਰਵਿਸ ਪੇ ਜੋ ਸਰਵਿਸ ਕੰਡੀਸ਼ਨ ਜਿਹੜੀ ਹੈ ਉਹ ਅਡਾਪਟ ਕੀਤੀ ਹੈ, ਉਹ ਡੈਪੂਟੇਸ਼ਨ ਕੋਟਾ ਕਿਸੇ ਵੀ ਸਟੇਟ ਤੇ ਕਿਸੇ ਵੀ ਯੂਟੀ ਦੇ ਵਿੱਚ ਜਿਹੜਾ ਹੈ ਅਸੀਂ ਉਹਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਰੱਖਿਆ। ਉਹਨਾਂ ਨੇ ਕਲੀਅਰ ਕੱਟ ਕਿਹਾ। ਫਿਰ ਉਹਨਾਂ ਨੇ ਅੱਗੇ ਕਿਹਾ ਜੇ, ਔਰ ਉਹਨਾਂ ਨੇ ਉਸ ਮੀਟਿੰਗ 'ਚ ਡਿਸਾਈਡ ਹੋ ਗਿਆ ਜੀ ਹੁਣ ਠੀਕ ਹੈ ਜੀ, ਇਹਨਾਂ ਨੇ ਕਹਿਤਾ ਤੇ ਮੈਟਰ ਰਿਜ਼ੋਲਵਡ। ਬਟ ਉਸ ਤੋਂ ਬਾਅਦ ਮੈਂ ਲਗਾਤਾਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਤੇ ਔਰ ਸਭ ਤੋਂ ਵੱਡੇ ਸਾਡੇ ਚੀਫ ਸੈਕਟਰੀ ਸਰ ਨੂੰ ਪੰਜਾਬ ਦੇ, ਔਰ ਚੀਫ ਸੈਕਟਰੀ ਆਫਿਸ ਦੇ ਵਿੱਚ ਬਹੁਤ ਸਾਰੇ ਆਈਏਐਸ ਅਫਸਰ ਜਿਹੜੇ ਹੈ ਇਸ ਇਹਦੇ ਕੰਮ ਦੇ ਵਿੱਚ ਚੀਫ ਸੈਕਟਰੀ ਸਰ ਦੇ, ਸੀਐਮ ਸਾਹਿਬ ਦੇ ਆਰਡਰ ਤੇ ਜਿਹੜੇ ਹੈ ਉਹ ਚੀਫ ਸੈਕਟਰੀ ਸਰ ਤੇ ਸਾਰੇ ਆਫੀਸਰ ਚੰਡੀਗੜ੍ਹ ਦੇ ਮੈਟਰ ਦੇ ਵਿੱਚ ਲੱਗੇ ਹੋਏ ਨੇ। ਫਿਰ ਉਹਨਾਂ ਨੇ ਪੰਦਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਇੱਕ Joint Secretary Inter State Council Secretariat, ਜਿਹੜੀ Ministry of Home Affairs, Government of India ਦੀ ਜਿਹੜੀ ਇੰਟਰ ਜ਼ੋਨਲ ਜਿਹੜੀ ਨਾਰਦਰਨ ਜ਼ੋਨਲ ਮੀਟਿੰਗ ਹੈ, ਉਹ ਸਾਰਾ ਡਿਸਾਈਡ ਕਰਦੇ ਹੈ।
ਜੀ
ਉਹਦੇ ਵਿੱਚ ਉਹਨਾਂ ਨੇ ਇੱਕ ਸਟਰੋਂਗ ਮੀਟਿੰਗ ਲਿਖੀ, ਮਿੰਟਸ ਆਫ ਮੀਟਿੰਗ ਭੇਜਿਆ ਤੇ ਉਹਨਾਂ ਨੇ ਕਿਹਾ ਇਹਦੇ ਵਿੱਚ ਜਿਹੜਾ ਅਸੀਂ ਏਜੰਡਾ ਰੱਖਿਆ ਸੀ, keeping the status quo regarding the service personnel in Chandigarh in ratio sixty forty, ਵੀ ਉਹਨਾਂ ਨੇ ਉਹਦੇ ਸਟੈਂਡਿੰਗ ਕਮੇਟੀ ਦੇ ਵਿੱਚ ਕਿਹਾ matter resolved, but matter is not resolved, it is a very serious issue and Punjab government is a very serious on the direction of honourable C M of the Punjab। ਔਰ ਉਹਨਾਂ ਨੇ ਕਿਹਾ ਵੀ ਅਸੀਂ ਉਹਦੇ 'ਚ ਨਹੀਂ ਆ ਤੇ ਇਹ ਇਹ ਜਿਹੜਾ ਮੈਟਰ ਜਿਹੜਾ ਹੈ ਅਗਲੀ ਨਾਰਦਰਨ ਜ਼ੋਨਲ ਦੇ ਵਿੱਚ ਜਿਹੜਾ ਹੈ ਉਹ ਰਹੇਗਾ ਤੇ ਸੀਐਮ ਸਾਹਿਬ ਹੈ ਮਾਨਯੋਗ ਹੋਮ ਮਿਨਿਸਟਰ ਦੇ ਨਾਲ ਜਿਹੜਾ ਹੈ ਉਹ ਮੁੱਦਾ ਜਿਹੜਾ ਹੈ ਉਹ ਚੱਕਣਗੇ। ਫਿਰ ਇਹਨਾਂ ਨੇ ਉਸ ਤੋਂ ਬਾਅਦ ਸਤਾਈ ਛੇ, ਲੇਟੈਸਟ ਹੁਣ ਸਤਾਈ ਜੂਨ ਨੂੰ ਫਿਰ ਉਹਨਾਂ ਦੇ minutes of meeting joint secretary ਨੂੰ ਲਿਖਿਆ। ਉਹਦੇ 'ਚ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿਆਂ ਕੀ ਕੀ ਲਿਖਿਆ ਜੀ। ਕਹਿੰਦੇ, "I am directing directed to state and request that it has been repeatedly reminded through multiple communication that the prescribed prescribed sixty forty ratio between Punjab and Haryana in the Chandigarh administration be maintained in accordance with the section four of the Punjab Reorganization Act." ਤੁਹਾਡੇ ਦਰਸ਼ਕਾਂ ਨੂੰ ਮੈਂ ਦੱਸਦਾ, ਸੈਕਸ਼ਨ ਚਾਰ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦਾ ਮਤਲਬ ਕੀ ਹੈ? ਸੈਕਸ਼ਨ ਚਾਰ ਦੇ ਦੁਆਰਾ ਇਹ ਚੰਡੀਗੜ੍ਹ ਯੂਟੀ ਬਣਿਆ ਸੀ ਔਰ ਉਹਨੂੰ ਗਵਰਨ ਕਰਨ ਦਾ ਅਧਿਕਾਰ ਐਮਐਚਏ ਨੂੰ ਦਿੱਤਾ ਰੀਆਰਗੇਨਾਈਜੇਸ਼ਨ ਐਕਟ ਦੇ ਸੈਕਸ਼ਨ ਚੁਰਾਸੀ ਦੇ ਵਿੱਚ। ਔਰ ਜਿਹੜੀ ਸੱਠ ਚਾਲੀ ਦੀ ਰੇਸ਼ੋ ਸਾਰੇ ਪੰਜਾਬ ਹਰਿਆਣਾ ਚੋਂ ਲੈਣੇ ਆ, ਉਹ ਚੁਰਾਸੀ ਰੀਆਰਗੇਨਾਈਜੇਸ਼ਨ ਐਕਟ ਦੀ ਪਾਵਰ ਦੇ ਨਾਲ ਐਮਐਚਏ ਨੇ ਇੰਸਟਰਕਸ਼ਨ ਓਐਮ ਜਿਹੜਾ ਹੈ ਉਹ ਜਾਰੀ ਕੀਤਾ ਸੀ। ਔਰ ਇਹਦੇ ਵਿੱਚ ਅੱਗੇ ਅੱਗੇ ਕੀ ਲਿਖ ਰਿਹਾ ਹੈ ਜੀ? "And as per the recommendation of the Ministry of Home Affairs vide office memorandum number one four one six six dated four November nineteen sixty-six, Despite these consistent requests, no response has been received from the ministry on this matter, that this matter has been retained retained ਉਹਨਾਂ ਨੇ ਕਿਹਾ ਵੀ ਕੋਈ ਅ, ਤੁਹਾਨੂੰ ਐਮਐਚਏ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ, so this matter should be retained for discussion in the upcoming Northern Zonal Council meeting.
Okay.
और ये it is a very important issue. उसमें आगे, "Your attention to this important issue will be highly appreciated." ਤੇ ਮੇਰੇ ਕਹਿਣ ਦਾ ਮਤਲਬ ਕਿ ਵੀ ਬਹੁਤ ਵਧੀਆ ਗੱਲ ਹੈ। ਮੇਰੀ ਪੰਜਾਬ ਸਰਕਾਰ ਜਿਹੜੀ ਹੈ ਇਸ ਮੈਟਰ ਨੂੰ ਹੁਣ ਬੜੀ ਸੀਰੀਅਸ, ਆਨਰੇਬਲ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਚੀਫ ਸੈਕਟਰੀ ਸਰ ਖੁਦ ਪਰਸਨਲੀ ਇਹਨੂੰ ਵਾਚ ਕਰ ਰਹੇ ਨੇ ਔਰ ਬੜਾ ਅੱਛਾ ਤਰੀਕੇ ਦੇ ਨਾਲ ਵਾਚ ਕਰ ਰਹੇ ਨੇ ਔਰ ਇਹ ਸਾਰੇ ਮੈਟਰ ਜਿਹੜੇ
ਰਣਵੀਰ ਜੀ, ਇਹ 'ਚ ਇਹ ਵੀ ਇੱਕ ਇਹ ਵੀ ਗੱਲ ਕਹੀ ਹੈ ਵੀ ਉਨੱਤੀ ਮਾਰਚ ਦੋ ਹਜ਼ਾਰ ਬਾਈ ਦੇ ਸਰਵਿਸ ਰੂਲ ਜਿਹੜੇ ਆ, ਉਹਨਾਂ ਨੂੰ ਵੀ ਰਿਵਿਊ ਕੀਤਾ।
ਹਾਂਜੀ ਇਹਨਾਂ ਨੇ ਇਹਨਾਂ ਨੇ ਜਿਹੜੀ ਉਹ ਪਾਇਆ ਵੀ ਤੁਸੀਂ ਕੀ ਕਰ- ਕੀ ਕੀ ਕਰਨਾ ਹੈ, ਉਹਦੇ ਵਿੱਚ ਇਹਨਾਂ ਨੇ ਉਹ ਲਿਖਿਆ ਜੀ, ਨੰਬਰ ਇੱਕ, ਇੱਕ ਤਾਂ ਜਿਹੜਾ State of Punjab requested the Chandigarh administration to review the service rule. ਉਨੱਤੀ ਮਾਰਚ ਜਿਹੜਾ ਸੈਂਟਰ ਪੇ ਸਕੇਲ ਲਗਾਇਆ ਸੀ, ਉਹ ਕਹਿੰਦੇ ਜੀ ਇਹਨੂੰ ਰਿਵਿਊ ਕਰੋ, ਕਿਉਂਕਿ ਇਹ ਆਲਰੇਡੀ ਚੀਫ ਕਮਿਸ਼ਨਰ ਉੱਨੀ ਸੌ ਬਿਆਸੀ ਦਾ ਮੇਰੇ ਕੋਲ ਅਫੀਸ਼ੀਅਲ ਡਾਕੂਮੈਂਟ ਹੈ, ਉਹਨਾਂ ਨੇ ਵੀ ਐਮਐਚਏ ਨੂੰ ਲਿਖਿਆ ਸੀ ਵੀ ਪੰਜਾਬ ਦੀ ਕੈਪੀਟਲ ਹੈ, ਆਪਾਂ ਇੱਥੇ ਸੈਂਟਰ ਦੇ ਲਾਅ ਨਹੀਂ ਲਾ ਸਕਦੇ, ਕਾਰਨ ਕਿਉਂਕਿ ਇਹ ਦੇਰ ਸਵੇਰ ਪੰਜਾਬ ਨੂੰ ਟਰਾਂਸਫਰ ਹੋਣਾ ਹੈ ਔਰ ਲੀਗਲ ਪ੍ਰੋਬਲਮ ਆ ਜਾਏਗੀ।
ਰਿਵਿਊ ਕਰੋ।
ਇਸ ਕਰਕੇ ਹਮੇਸ਼ਾ ਜਿਹੜੇ ਪੇ ਸਕੇਲ ਹੈ ਉਹ ਪੰਜਾਬ ਨਾਲ ਲਿੰਕਡ ਰਹਿਣਗੇ। ਇਹ ਅਫੀਸ਼ੀਅਲੀ ਐਡਮਿਨਿਸਟ੍ਰੇਟਰ ਦਾ ਉੱਨੀ ਸੌ ਬਿਆਸੀ ਕਲੀਅਰ ਬਹੁਤ ਵੱਡਾ ਨੋਟ ਜਿਹੜਾ ਹੈ ਉਹ ਬਣਾ ਕੇ ਲਿਖਿਆ ਗਿਆ ਹੈ।
ਦੂਜਾ ਇਹਦੇ ਵਿੱਚ existing rule should be repealed। ਜੋ ਐਗਜ਼ਿਸਟਿੰਗ ਰੂਲ ਇਹ ਕਰ ਰਹੇ ਸੀ, ਉਹ ਕਹਿੰਦੇ should be ਰਿਪੀਲਡ। ਜਿਹੜੀ ਇਹਨਾਂ ਨੇ ਅਦਰ ਸਟੇਟਸ ਤੇ ਯੂਟੀ ਦਾ ਕੀਤਾ ਸੀ, ਉਹ ਕਹਿੰਦੇ no, it should be restricted only Punjab and Haryana.
ਰੱਦ ਕਰੋ ਇਹਨਾਂ।
ਹਾਂ, ਔਰ ਉਹਨੂੰ ਰੱਦ ਕਰੋ। ਯਾਨੀ ਕਿ ਬਹੁਤ ਸਟਰੋਂਗ ਜਿਹੜਾ ਹੈ ਪੰਜਾਬ ਸਰਕਾਰ ਨੇ, ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ ਸਰ, ਬਹੁਤ ਹੀ ਅੱਛੇ ਤਰੀਕੇ ਦੇ ਨਾਲ। ਔਰ ਤੁਹਾਡੇ ਚੈਨਲ ਦੇ ਰਾਹੀਂ ਅੱਜ ਮੈਂ ਇੱਕ ਹੋਰ ਗੱਲ ਕਹਿਣ ਲੱਗਿਆ। ਮੈਂ ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਉਹਨਾਂ ਨੂੰ ਵੀ ਰਿਕੁਐਸਟ ਕਰਨ ਲੱਗਿਆ ਵੀ ਪੰਜਾਬੀਆਂ ਦੇ ਕਹਿੰਦੇ, ਉਹ ਕਹਿੰਦੇ ਜੀ ਬੜੇ ਪੰਜਾਬ ਦੇ ਪ੍ਰਤੀ ਬੜੇ ਵਫਾਦਾਰ ਨੇ, ਬੜੀ ਸਟਰੋਂਗ ਚਿੱਠੀ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ, ਉਹਨਾਂ ਦਾ ਡੀਓ ਲੈਟਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀ, ਇਹਨਾਂ ਦਾ ਡੀਓ ਲੈਟਰ ਇਹਨਾਂ ਨੇ ਲਿਖਿਆ, ਬੜਾ ਸਟਰੋਂਗ ਡੀਓ ਲੈਟਰ ਲਿਖਿਆ ਜੀ, ਉਨੱਤੀ ਦਸ ਉਨੱਤੀ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਲਿਖਿਆ ਜੀ। ਇਹਦੇ ਵਿੱਚ ਉਹਨਾਂ ਨੇ ਇੱਕ ਬੜਾ ਸਟਰੋਂਗ ਇੱਕ ਇੱਕ ਚੀਜ਼ ਲਿਖੀ ਜੀ। ਇੱਕ ਐਸਐਸਪੀ ਦਾ ਵੀ ਲਿਖਿਆ ਵੀ ਤੁਸੀਂ ਲਾਅ ਐਂਡ ਆਰਡਰ ਕੀਤਾ, ਇਮੀਡੀਏਟਲੀ ਇਹਨੂੰ ਰਿਸਟੋਰ ਕਰੋ। ਹਾਂਜੀ, ਐਸਐਸਪੀ ਦਾ ਕਿਹਾ।
ਇੱਕ ਵਾਰੀ ਇਹਨਾਂ ਨੇ ਪਰ ਕੁਤਰਤੇ ਇਹ ਐਸਐਸਪੀ ਦੇ।
ਹਾਂ, ਪਰ ਕਰ ਕੁਤਰੇ ਉਹਨਾਂ ਨੇ ਉਹਦੇ ਵਿੱਚ ਲਿਖਿਆ। ਔਰ ਦੂਜਾ ਉਹਨਾਂ ਨੇ ਕਿਹਾ ਜੀ ਚੌਦਾਂ ਆਈਏਐਸ ਕੰਮ ਕਰ ਰਹੇ ਆ, ਉਹਦੇ ਵਿੱਚੋਂ ਸਿਰਫ ਤਿੰਨ ਪੰਜਾਬ ਦੇ ਨੇ ਤੇ ਦੋ ਹਰਿਆਣੇ ਦੇ, ਜਦ ਕਿ ਸਾਰੇ ਟੋਟਲ ਜਿਹੜੇ ਹੈ ਸੱਠ ਚਾਲੀ ਦੇ ਵਿੱਚ ਜਿਹੜੇ ਪੰਜਾਬ ਹਰਿਆਣੇ ਦੇ ਹੋਣੇ ਚਾਹੀਦੇ।
ਤੇ ਹੁਣ ਹੁਣ ਰਣਵੀਰ ਜੀ ਕੀ ਹੈ, ਗਿਆਰਾਂ ਚੋਂ ਅੱਠ ਯੂਟੀ ਦੇ ਤੇ ਇੱਕ ਪੰਜਾਬ ਦਾ, ਦੋ ਪੰਜਾਬ, ਦੋ ਹਰਿਆਣੇ ਦੇ।
ਇਹਦੇ ਵਿੱਚ ਇਹਨਾਂ ਨੇ ਦੋ ਪੰਜਾਬ ਦੇ ਜੀ, ਦੋ ਹਰਿਆਣੇ ਦੇ ਜੀ। ਇਹ ਅੱਠ ਅੱਠ ਯੂਟੀ ਦੇ ਐਗਮੈਂਟ ਕੈਡਰ ਦੇ ਨਹੀਂ ਹੈ ਸਰ। ਐਗਮੈਂਟ ਕੈਡਰ ਦੇ ਬਾਰਾਂ ਆਈਏਐਸ ਕੰਮ ਕਰ ਰਹੇ ਨੇ ਸਰ, ਗਿਆਰਾਂ ਐਲੋਕੇਟਿਡ ਸੀਟਾਂ ਨੇ, ਬਾਰਾਂ ਐਗਮੈਂਟ ਕੈਡਰ ਦੇ। ਇੱਕ centre C S S, Central Services Staffing Scheme, ਉਹਨੂੰ ਸੈਕਟਰੀ ਲਗਾਇਆ ਹੋਇਆ ਹੈ, ਕੋਈ ਪ੍ਰੋਵੀਜ਼ਨ ਨਹੀਂ ਹੈ। ਇਹ ਆਈਏਐਸ ਸੈਕਟਰੀ, ਸਪੈਸ਼ਲ ਸੈਕਟਰੀ ਜਿਹੜੇ ਸਾਡੇ ਆਈਏਐਸ ਸੀ ਹਰਗੁਣ ਮੈਮ ਸੀ, ਉਹਦੇ ਥਾਂ ਤੇ ਸੀਐਸਐਸ, ਸੀਐਸਐਸ ਦਾ ਕੋਈ ਕੋਟਾ ਨਹੀਂ ਹੈ, ਕਿਸ ਕਪੈਸਿਟੀ ਦੇ ਅੰਦਰ ਉਹ ਲਾਇਆ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਭਾਰਤ ਸਰਕਾਰ ਤੋਂ ਵੀ ਕਹਾਂਗੇ ਵੀ ਉਹਨਾਂ ਨੂੰ ਕਿਸੇ ਕੀਮਤ ਤੇ ਜਿਹੜੀ ਐਕਸਟੈਂਸ਼ਨ ਜਿਹੜੀ ਹੈ ਉਹ ਨਾ ਦਿੱਤੀ ਜਾਵੇ ਔਰ ਉਹਦੀ ਥਾਂ ਤੇ ਪੰਜਾਬ ਦਾ ਜਿਹੜਾ ਉਹ ਪੈਨਲ ਹੈਗਾ ਉਹਨੂੰ ਜਲਦੀ ਅਪਰੂਵ ਕੀਤਾ ਜਾਵੇ। ਔਰ ਦੂਜਾ, ਪੰਜਾਬ ਨੇ ਬੜਾ ਪੈਨਲ ਭੇਜਿਆ, ਗਵਰਨਰ ਮਾਨਯੋਗ ਗਵਰਨਰ ਸਾਹਿਬ ਨੂੰ ਕਿਹਾ ਗਿਆ ਜੀ ਪੰਜਾਬ ਨੇ ਪੈਨਲ ਨਹੀਂ ਭੇਜਿਆ, ਜਦ ਕਿ ਪੰਜਾਬ ਨੇ ਤਾਂ ਪੈਨਲ ਭੇਜਿਆ ਹੋਇਆ।
ਓਕੇ ਹੂੰ
ਔਰ ਪੰਜਾਬ ਨੇ ਬੜੀ ਸਟਰੋਂਗ ਚਿੱਠੀ ਜਿਹੜੀ ਹੈ ਆਪਾਂ ਮਾਨਯੋਗ ਚੀਫ ਸੈਕਟਰੀ ਸਰ ਨੇ ਜਿਹੜੀ ਇਹਨਾਂ ਨੂੰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਲਿਖੀ।
ਰਣਵੀਰ ਜੀ, ਇਹਦੇ 'ਚ ਇੱਕ ਹੋਰ ਗੱਲ ਹੈ, ਇਹ ਠੀਕ ਹੈ ਜਨਰਲ ਚਿੱਠੀ, ਇਹਦੇ 'ਤੇ ਸਾਰੇ ਆ ਜਾਂਦੇ ਨੇ, ਪਰ ਇੱਕ ਜਿਹੜਾ ਤਾਜ਼ਾ ਫੈਸਲਾ ਕੀਤਾ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਜਿਹੜਾ ਡਾਇਰੈਕਟਰ ਹੈਲਥ ਹੈ ਉਹ ਪੱਕੀ ਪੋਸਟ ਸੀ ਵੀ ਡੈਪੂਟੇਸ਼ਨ ਤੇ ਪੰਜਾਬ ਤੋਂ ਆਊਗਾ, ਮੈਡੀਕਲ ਸੁਪਰਡੈਂਟ ਜਿਹੜਾ ਉਹ ਹਰਿਆਣੇ ਤੋਂ ਆਊਗਾ, ਤੇ ਇਹਨਾਂ ਨੇ ਕਹਿਤਾ ਵੀ ਹੁਣ ਕਿਤੇ ਵੀ ਆ ਸਕਦਾ ਜਿਹੜਾ।
ਹਾਂਜੀ ਹਾਂਜੀ ਨਹੀਂ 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 ਸਰ, ਉਹ ਤਾਂ ਕਿੱਤੇ ਤੇ ਕੀਤਾ ਕੀਤਾ ਹੀ ਹੈ ਤੁਹਾਨੂੰ। ਹੋਰ ਸੱਠ ਸੱਠ ਪਰਸੈਂਟ ਪੰਜਾਬ ਹਰਿਆਣੇ ਦਾ ਕੋਟਾ ਸੀ ਰਿਕਰੂਟਮੈਂਟ ਰੂਲ ਦੇ ਅੰਦਰ। ਉਹਨਾਂ ਨੇ ਜਿਹੜਾ ਡਰਾਫਟ ਜਾਰੀ ਕੀਤਾ ਹੈ ਹੁਣ ਤੇਈ ਜੂਨ ਨੂੰ, ਉਹਦੇ ਵਿੱਚ ਇੱਕ ਪਰਸੈਂਟ ਵੀ ਕੋਟਾ ਨਹੀਂ ਰੱਖਿਆ ਜੀ, ਇੱਕ ਪਰਸੈਂਟ ਵੀ। ਸਾਰਾ ਜਿਹੜੇ ਮੈਡੀਕਲ ਆਫੀਸਰਸ ਨੇ ਉਹ ਸਾਰਾ ਡਾਟਾ ਇਹਨਾਂ ਨੇ ਡਰਾਫਟ ਦੇ ਵਿੱਚ ਉਹ ਡਿਲੀਟ ਕਰ ਦਿੱਤਾ ਹੈ।
ਹੂੰ
ਔਰ ਮੈਂ ਹੁਣ ਚੀਫ ਸੈਕਟਰੀ ਸਰ ਨੂੰ ਜਿਹੜੀ ਹੈ ਲੇਟੈਸਟ ਜਿਹੜੀ ਹੈ ਉਹ ਰਿਪਰੈਜ਼ੈਂਟੇਸ਼ਨ ਦੇ ਕੇ ਆਇਆ ਔਰ ਮਾਨਯ ਗਵਰਨਰ ਸਾਹਿਬ ਨੂੰ ਵੀ ਜਿਹੜੀ ਹੈ ਮੈਂ ਪਰਸਨਲੀ ਮਿਲ ਕੇ ਆਇਆ ਦਸ ਪੰਦਰਾਂ ਦਿਨ ਪਹਿਲੇ ਜਿਹੜਾ ਮੈਂ ਮਿਲ ਕੇ ਆਇਆ।
ਹੂੰ
ਔਰ ਬਹੁਤ ਜਲਦੀ ਮੈਂ ਰਿਕੁਐਸਟ ਕੀਤੀ ਹੈ ਚੀਫ ਸੈਕਟਰੀ ਪੰਜਾਬ ਨੂੰ ਵੀ ਤੁਸੀਂ ਜਲਦੀ ਸਟਰੋਂਗ ਲੈਟਰ ਜਿਹੜਾ ਹੈ ਚੀਫ ਸੈਕਟਰੀ ਚੰਡੀਗੜ੍ਹ ਨੂੰ ਜਿਹੜਾ ਉਹ ਡਰਾਫਟ ਰਿਕਰੂਟਮੈਂਟ ਰੂਲ ਦੇ ਬਾਰੇ ਵੀ ਲਿਖਿਆ ਜਾਵੇ।
ਮੇਰਾ ਮੇਰਾ ਅਰਥ ਇਹ ਹੈ ਵੀ ਪੰਜਾਬ ਸਰਕਾਰ ਨੂੰ ਇਸ ਮਾਮਲੇ ਤੇ ਪਾਰਟਿਕੂਲਰਲੀ ਸਪੈਸ਼ਲ ਲੈਟਰ ਜਾਂ ਐਕਸ਼ਨ ਲੈਣਾ ਚਾਹੀਦਾ, ਹਾਲੇ ਲਿਆ ਨਹੀਂ ਗਾ।
ਅਜੇ ਅਜੇ ਲਿਆ ਨਹੀਂ ਜੀ। ਅਜੇ ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ not only letter, ਇਹਨਾਂ ਨੇ ਵੀ ਜੀ ਪਰਸਨਲੀ ਡੈਲੀਗੇਸ਼ਨ ਲੈ ਕੇ ਚਾਹੇ ਸੀਐਮ ਸਾਹਿਬ ਜਾਣ, ਪਰਸਨਲੀ ਮਾਨਯੋਗ ਗਵਰਨਰ ਸਾਹਿਬ ਦੇ ਨਾਲ ਇਹ ਜਿਹੜਾ ਹੈ ਟੇਕ ਅਪ ਕੀਤਾ ਜਾਏ।
ਹੂੰ
It is now very serious issue and they are destroying the ਕੀ ਨਾਮ earlier structure of the Chandigarh.
ਹੂੰ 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 ਇਹਦਾ ਮਤਲਬ ਇਹ ਇਹ ਚਿੱਠੀਆਂ ਤੇ ਲਿਖ ਦਿੱਤੀਆਂ, ਇਹਨਾਂ ਦਾ ਕੋਈ ਅਸਰ ਹੋਊਗਾ? ਦਿਨੋਂ ਦਿਨ ਤੇ ਘਟਦਾ ਜਾ ਰਿਹਾ ਕੋਟਾ।
ਸਰ, ਅਸਰ ਅਸਰ ਹੈ ਕਿ ਮੈਂ ਸਭ ਤੋਂ ਵੱਡੀ ਕੀ ਗੱਲ ਹੈ ਜੀ, ਜਿਹੜੀ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਜੀ ਖੇਤਰੀ ਪਾਰਟੀ ਹੈ ਜੀ। ਮੈਂ ਤੁਹਾਡੇ ਚੈਨਲ ਦੇ ਰਾਹੀਂ, ਖੇਤਰੀ ਪਾਰਟੀ ਕਿੱਥੇ ਦਿਖ ਨਹੀਂ ਰਹੀ? ਖੇਤਰੀ ਪਾਰਟੀ ਕਿੱਥੇ ਹੈ? ਖੇਤਰੀ ਪਾਰਟੀ ਜੀ ਸਭ ਕੁਝ ਉਹਨਾਂ ਦੇ ਧਿਆਨ ਦੇ ਵਿੱਚ ਨੇ। ਵਾਈ ਤੁਸੀਂ ਕਿਉਂ ਨਹੀਂ ਇਕੱਲੀ ਇੱਕ ਸਰਕਾਰ, ਪੰਜਾਬ ਸਰਕਾਰ ਦਾ ਤਾਂ ਨਹੀਂ, ਪੰਜਾਬ ਤਾਂ ਸਾਰਿਆਂ ਦਾ, ਸਾਰੀ ਪੋਲੀਟੀਕਲ ਪਾਰਟੀ ਦੇ ਹੈ ਔਰ ਬੀਜੇਪੀ ਜਿਨ੍ਹਾਂ ਦੀ ਸੈਂਟਰ ਦੇ ਵਿੱਚ ਗਵਰਨਮੈਂਟ ਹੈ। ਤੁਸੀਂ ਪੰਜਾਬ ਦੇ ਵਿੱਚੋਂ ਐਮਐਲਏ ਤੇ ਐਮਪੀ ਬਣਦੇ ਹੋ ਔਰ ਪੰਜਾਬ ਦੇ ਵਿੱਚ ਤੁਸੀਂ ਸੋਚ ਰਹੇ ਹੋ ਵੀ ਸਾਡੀ ਸਰਕਾਰ ਬਣੇਗੀ, ਪਰ ਤੁਸੀਂ ਪੰਜਾਬ ਦੇ ਨਾਲ ਤਾਂ ਖੜੇ ਹੀ ਨਹੀਂ ਰਹੇ।
ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜੇ ਇੱਕ ਸੌ ਸਤਾਰਾਂ ਵਿਧਾਇਕਾਂ ਵਿੱਚੋਂ ਤੁਸੀਂ ਇੱਕ ਸੌ ਦਸ ਨੂੰ ਪੁੱਛ ਲਓ ਵੀ ਚੰਡੀਗੜ੍ਹ ਪੰਜਾਬ ਨਾਲ ਕੀ ਧੱਕਾ ਕਰ ਰਿਹਾ ਚੰਡੀਗੜ੍ਹ ਪ੍ਰਸ਼ਾਸਨ, ਤੇ ਮੇਰਾ ਖਿਆਲ ਨਹੀਂ ਪਤਾ ਹੋਊ।
ਨਹੀਂ ਪਤਾ, ਬਿਲਕੁਲ ਠੀਕ ਗੱਲ ਕਹਿ ਰਹੇ ਹੋ ਸਰ, ਕਿਉਂਕਿ ਉਹ ਐਵੇਂ ਤੇ ਨਹੀਂ ਸਮਝ ਰਹੇ।
ਤੇ ਫਿਰ ਕਿਵੇਂ ਇਨਸਾਫ ਕਿਵੇਂ ਮਿਲੂ?
ਹੁਣ ਸ਼ੁਕਰ ਹੈ ਮਾਨਿਓ, ਮੈਂ ਹੁਣ ਮੈਂ ਕਹਿ ਰਿਹਾ ਜੀ, ਬਿਲਕੁਲ ਤੁਸੀਂ ਦੇਖੋ, ਮਾਨਿਓ ਭਗਵੰਤ ਮਾਨ ਜੀ ਨੇ, ਜਿਹੜੇ ਸੀਐਮ ਸਾਹਿਬ ਨੇ, ਉਹਨਾਂ ਨੇ ਵੀ ਦੋ ਡੀਓ ਲੈਟਰ ਬੜਾ ਗਵਰਨਰ, ਪਿਛਲੇ ਗਵਰਨਰ ਸਾਹਿਬ ਨੂੰ, ਪੁਰੋਹਿਤ ਜੀ ਨੂੰ, ਉਹਨਾਂ ਨੇ ਬਹੁਤ ਸਟਰੋਂਗ ਜਿਹੜਾ ਲੈਟਰ ਲਿਖਿਆ ਇਸੇ ਵੀ ਇਹ ਇਹ ਧੱਕਾ ਕਰ ਰਹੇ ਹੈ।
ਨਾਰਥਰਨ ਜ਼ੋਨ ਕੌਂਸਲ ਦੀ ਮੀਟਿੰਗ 'ਚ ਵੀ ਉਠਾਇਆ ਸੀ ਮੁੱਦਾ।
ਉਹ ਉਹਦੇ ਚ ਉਹਦੇ ਚ ਵੀ ਉਠਾਇਆ ਸੀ। ਤੇ ਹੁਣ ਤਾਂ ਹੁਣ ਹੁਣ ਤਾਂ ਆਫੀਸ਼ੀਅਲੀ ਬੜਾ ਸਟਰੋਂਗ, ਹੁਣ ਸਭ ਤੋਂ ਵੱਡਾ ਨਾਰਦਰਨ ਜਨਰਲ ਦੀ ਕੌਂਸਲ ਦੀ ਮੀਟਿੰਗ ਦੇ ਵਿੱਚ ਪੰਜਾਬ ਜਿਹੜਾ ਸਭ ਤੋਂ ਵੱਡਾ ਮੁੱਦਾ ਜਿਹੜਾ ਹੈ ਉਹ ਸੱਠ ਚਾਲੀ, ਉਹ ਸਾਰੇ ਆਈਏਐਸ ਅਫਸਰਾਂ ਨੂੰ ਜਿਹੜੇ ਐਫਐਸ ਜਾਂ ਐਚਐਸ, ਜਿਹੜੇ ਸਭ ਤੋਂ senior most chief secretary sir ਤੋਂ ਬਾਅਦ ਅਗਰ ਸੀਨੀਅਰ ਮੋਸਟ ਆਫੀਸਰਸ ਨੇ, ਔਰ ਸਾਰੇ ਡਿਪਾਰਟਮੈਂਟ ਇਹਨਾਂ ਦੇ ਵਿੱਚ ਵੰਡੇ ਹੁੰਦੇ। ਜੈਸੇ ਮਾਨਯੋਗ ਮਨੀਸ਼ ਤਿਵਾਰੀ ਜੀ ਨੇ ਬੜਾ ਮੁੱਦਾ ਚੱਕਿਆ ਜੀ, ਉਹ ਕਹਿੰਦੇ ਜੀ ਨੇ ਅਫਸਰ ਬਿਲਕੁਲ ਠੀਕ ਕਰ ਰਹੇ ਜੀ, ਤੁਸੀਂ ਕਹੋ ਐਫਐਸ ਤੇ ਐਚਐਸ ਨੂੰ ਤੁਸੀਂ ਕਿਉਂ ਨਹੀਂ ਡਿਪਾਰਟਮੈਂਟ ਦੋ ਉਹ ਦਿਓ, ਤੇ ਇੱਕ ਚੀਫ ਸੈਕਟਰੀ ਸਰ ਹੈਗੇ, ਬਹੁਤ ਵਧੀਆ ਚੱਲ ਸਕਦਾ।
ਹੂੰ ਪਰ ਇਹ ਬਣੂਗਾ ਕੀ? ਦੇਖੋ, ਲੈਟਰ ਲਿਖਤੇ, ਤਸੱਲੀ ਵਾਲੀ ਗੱਲ ਹੈ, ਲੈਟਰ ਲਿਖ ਦਿੱਤੇ ਨੇ
ਮੈਂ ਤੁਹਾਡੇ ਤੁਸੀਂ ਬੜੇ ਵਧੀਆ ਗੱਲ ਕੀਤੀ ਹੈ ਜੀ। ਹੁਣ ਮੈਂ ਤੁਹਾਨੂੰ ਦੱਸਾਂਗਾ ਜੀ, ਲੈਟਰ ਬੜੇ ਲਿਖਾ ਲਏ ਤੇ ਬੜੇ ਕਰ ਲਏ ਜੀ। ਸਾਡੀ ਪੰਜਾਬ ਤੇ ਹਰਿਆਣਾ ਦੀ ਜਿਹੜੀ ਇੰਪਲਾਈਜ਼ ਐਸੋਸੀਏਸ਼ਨ ਹੈ, ਜਿਹੜਾ ਸਾਡਾ ਸਰਵਿਸ ਰੂਲ ਕਹਿੰਦਾ ਵੀ you are standing in the Chandigarh for the interest of state, ਉਹ ਅਸੀਂ ਪੂਰੀ ਡਿਊਟੀ ਜਿਹੜੀ ਹੈ ਹੁਣ ਨਿਭਾਵਾਂਗੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ।
ਅਗਰ ਪੰਜਾਬ ਦੀਆਂ ਸਾਰੀ ਪੋਲੀਟੀਕਲ ਪਾਰਟੀਆਂ, ਪੰਜਾਬ ਸਰਕਾਰ ਲੱਗੀ ਹੋਈ ਹੈ ਜੀ, ਪੰਜਾਬ ਦੀਆਂ ਬਾਕੀ ਪੋਲੀਟੀਕਲ ਪਾਰਟੀਆਂ ਨੇ ਜਿਨ੍ਹਾਂ ਉਹਨਾਂ ਦੀ ਡਿਊਟੀ ਪੰਜਾਬ ਸਰਕਾਰ ਦੇ ਬਰਾਬਰ ਉਹਨਾਂ ਦੀ ਡਿਊਟੀ ਬਣਦੀ ਹੈ ਵੀ ਪੰਜਾਬ ਸਰਕਾਰ ਨਾਲ ਖੜਨ ਔਰ ਜਾ ਕੇ ਚਾਹੇ ਉਹ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਮਿਲਣ, ਚਾਹੇ ਹੋਮ ਮਿਨਿਸਟਰ ਸਰ ਨੂੰ ਮਿਲਣ, ਉਹਨਾਂ ਨੇ ਨਹੀਂ ਕੀਤਾ ਤੇ ਬਹੁਤ ਜਲਦ ਸਾਡੀ ਐਸੋਸੀਏਸ਼ਨ ਲਗਾਤਾਰ ਜਿਹੜੀ ਹੈ ਭੁੱਖ ਹੜਤਾਲ ਜਿਹੜੀ ਹੈ ਉਹ ਸਟਾਰਟ ਕਰੇਗੀ। ਪੰਜ ਸਾਡੇ ਕਰਮਚਾਰੀ ਜਿਹੜੇ ਹੈ ਉਹ ਰੋਜ਼ ਪੰਜ ਹੜਤਾਲ ਤੇ ਬੈਠਣਗੇ ਭੁੱਖ, ਨੌ ਤੋਂ ਲੈ ਕੇ ਪੰਜ ਵਜੇ ਤੱਕ ਜੀ, ਤਾਂ ਕਿ ਸਾਡੀ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਦਾ ਜ਼ਮੀਰ ਜਿਹੜਾ ਹੈ ਉਹ ਜਾਗੇ ਜਿਹੜੇ ਅਨਨੈਸੈਸਰੀ ਲੜਾਈਆਂ ਆਪਸ ਦੇ ਵਿੱਚ, ਜਿਹੜੇ ਅਸਲੀ ਮੁੱਦੇ ਹੈ, ਉਹ ਜਿਹੜਾ ਲੱਖਾਂ ਕਰੋੜ ਦੀ ਪ੍ਰਾਪਰਟੀ ਹੈ, ਸਾਡਾ ਸਿਰ ਦਾ ਤਾਜ ਹੈ, ਉਹਨੂੰ ਭੁੱਲੀ ਬੈਠੇ ਨੇ। ਉਹ ਜਗਾਉਣ ਵਾਸਤੇ ਹੁਣ ਅਸੀਂ ਸਾਡਾ ਜਿਹੜਾ ਡਿਸਾਈਡ ਕੀਤਾ ਹੈ ਵੀ ਕੁਝ ਟਾਈਮ ਤੋਂ ਬਾਅਦ ਦੇਖਾਂਗੇ, ਨਹੀਂ ਹੈ ਤਾਂ ਅਸੀਂ ਕੰਟੀਨਿਊਸ ਜਿਹੜੀ ਭੁੱਖ ਹੜਤਾਲ ਜਿਹੜੀ ਹੈ ਉਹ ਸਟਾਰਟ ਕਰਾਂਗੇ।
ਤੁਸੀਂ ਤੁਸੀਂ ਐਸੋਸੀਏਸ਼ਨ ਵੱਲੋਂ ਪੰਜਾਬ ਸਰਕਾਰ ਸਮੇਤ ਸਾਰੀਆਂ ਵਿਰੋਧੀ ਧਿਰਾਂ ਨੂੰ ਕੋਈ ਮੈਮੋਰੰਡਮ ਦੇਣ ਦਾ ਨਹੀਂ ਪ੍ਰੋਗਰਾਮ?
ਅਸੀਂ ਮੈਮੋਰੈਂਡਮ ਦੇ ਈਮੇਲ ਦੇ ਰਾਹੀਂ ਮੈਂ ਸਾਰਿਆਂ ਨੂੰ ਮੈਮੋਰੈਂਡਮ ਭੇਜਿਆ ਹੈ। ਚੌਧਰੀ ਸੁਨੀਲ ਕੁਮਾਰ ਜਾਖੜ ਜਿਹੜੇ ਬੀਜੇਪੀ ਦੇ ਪ੍ਰੈਜ਼ੀਡੈਂਟ ਹੈ, ਉਹਨਾਂ ਨੂੰ ਵੀ ਭੇਜਿਆ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਭੇਜਿਆ ਜੀ, ਪ੍ਰਤਾਪ ਸਿੰਘ ਬਾਜਵਾ ਜੀ ਨੂੰ ਤਾਂ ਦੋ ਵਾਰ ਮੈਂ ਪਰਸਨਲੀ ਮਿਲ ਕੇ ਦੇ ਕੇ ਆਇਆ ਜੀ, but they are not serious.
Okay, ਹੂੰ ਹੂੰ ਫਿਰ ਕੀ ਹੱਲ ਕੀ ਹੈ?
ਬਸ ਤੁਹਾਨੂੰ ਹਾਲੇ ਤੁਹਾਨੂੰ ਦੱਸੇ, ਪੰਜਾਬ ਦੀ ਜਨਤਾ ਦੇ ਵਿੱਚ ਮੁੱਦਾ ਲੈ ਕੇ ਜਾਵਾਂਗੇ ਜੀ ਅਸੀਂ। ਸਾਡੀ ਪੰਜਾਬ ਦੀ ਸਰਕਾਰ ਨੇ ਸਾਡੀ ਡਿਊਟੀ ਲਾਈ ਹੈ ਔਰ ਸਾਡੀ ਪੰਜਾਬ ਸਰਕਾਰ ਲੜ ਰਹੀ ਹੈ ਔਰ ਸਾਡੀ ਰਾਜਨੀਤਿਕ ਪਾਰਟੀਆਂ ਦੂਜੀਆਂ ਨੂੰ ਪੰਜਾਬ ਸਰਕਾਰ ਦੇ ਨਾਲ ਖੜ ਕੇ ਇਸ ਮੁੱਦੇ ਨੂੰ ਜਿਸ ਤਰੀਕੇ ਨਾਲ ਉਹ ਐਸਵਾਈਐਲ ਦੇ ਮੁੱਦੇ ਨੂੰ ਲੈਂਦੇ ਨੇ, ਉਸੇ ਤਰੀਕੇ ਨਾਲ ਸਾਡੀ ਐਸੋਸੀਏਸ਼ਨ ਲਗਾਤਾਰ ਆਉਣ ਵਾਲੇ ਦਿਨ ਤੁਸੀਂ ਦੇਖੋਗੇ ਬਹੁਤ ਜਲਦ ਅਸੀਂ ਜਿਹੜੇ ਹੈ ਭੁੱਖ ਹੜਤਾਲ ਜਿਹੜੀ ਹੈ ਉਹ ਚਾਲੂ ਕਰਾਂਗੇ, ਤਾਂ ਕਿ ਸਾਰੀ ਰਾਜਨੀਤਿਕ ਪਾਰਟੀਆਂ ਪੰਜਾਬ ਸਰਕਾਰ ਨਾਲ ਲੱਗ ਕੇ ਔਰ ਸਾਡਾ ਜਿਹੜਾ ਹੱਕ ਹੈ, ਸਾਡਾ ਚੰਡੀਗੜ੍ਹ ਚਾਹੇ ਉਹ ਟਰਾਂਸਫਰ ਕਰੋ ਜਾਂ ਨਹੀਂ ਤਾਂ ਘੱਟੋ ਘੱਟ ਸਟ੍ਰਿਕਟਲੀ ਸੱਠ ਚਾਲੀ ਦਾ ਜਿਹੜੀ ਰੇਸ਼ੋ ਹੈ ਸਾਰੇ ਅਫਸਰਾਂ ਦੇ ਵਿੱਚ, ਸਾਰੀ ਪੋਸਟਾਂ ਦੇ ਵਿੱਚ, ਰਿਕਰੂਟਮੈਂਟ ਰੂਲ ਦੇ ਵਿੱਚ ਉਹਨੂੰ ਜਿਹੜਾ ਉਹ ਮੇਨਟੇਨ ਕਰਨ।
ਸੋ ਤੁਸੀਂ ਰਣਬੀਰ ਕੁਮਾਰ ਜੀ ਨੂੰ ਸੁਣਿਆ। ਸਵਾਲ ਬਹੁਤ ਟੇਢਾ ਹੈ, ਬਹੁਤ ਔਖਾ ਹੈ ਔਰ ਮਨ ਨੂੰ ਪਰੇਸ਼ਾਨ ਕਰਨ ਵਾਲਾ ਹੈ। ਉਹ ਚੰਡੀਗੜ੍ਹ ਜਿਹੜਾ ਅਠਾਈ ਪੰਜਾਬੀ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੀ ਰਾਜਧਾਨੀ ਲਈ ਬਣਾਇਆ ਸੀ, ਪਰ ਪੰਜਾਬ ਨੂੰ ਨਹੀਂ ਦਿੱਤਾ। ਉਹ ਜਦੋਂ ਯੂਟੀ ਇਹਨੂੰ ਬਣਾਤਾ ਤਾਂ ਫਿਰ ਇਹ ਗੱਲ ਕਹੀ ਵੀ ਸੱਠ ਤੇ ਚਾਲੀ ਦੀ ਰੇਸ਼ੋ ਨਾਲ ਜਿਹੜਾ ਇਹਨੂੰ ਵੰਡਿਆ ਜਾਊਗਾ ਪੰਜਾਬ ਤੇ ਹਰਿਆਣੇ ਨਾਲ। ਪਰ ਅੱਜ ਸਿਚੁਏਸ਼ਨ ਇਹ ਹੈ ਵੀ ਪੰਜਾਬ ਦਾ ਡੈਪੂਟੇਸ਼ਨ ਕੋਟਾ ਵੀ ਸੱਠ ਫੀਸਦ ਤੋਂ ਖੋਰ ਕੇ ਚਾਰ ਫੀਸਦ ਦੇ ਕਰੀਬ ਲਿਆਂਦਾ। ਚੰਡੀਗੜ੍ਹ ਦਾ ਕੀ ਬਣੂਗਾ, ਇਹਦੇ ਬਾਰੇ ਸਾਰੇ ਪੰਜਾਬੀਆਂ ਨੂੰ ਸੋਚਣ ਦੀ ਲੋੜ ਹੈ।